ਅਮਰੀਕਾ ਦੇ ਵਿੱਚ ਡੌਂਕੀ ਲਗਾ ਕੇ ਗਏ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਫਤਿਹਗੜ੍ਹ ਸਾਹਿਬ ਦਾ ਵੀ ਅੱਜ ਵਾਪਸ ਆ ਗਿਆ ਹੈ, ਜਿਸ ਦਾ ਨਾਮ ਗੁਰਮੀਤ ਸਿੰਘ ਹੈ, ਜੋ ਕਿ ਫਤਿਹਗੜ੍ਹ ਸਾਹਿਬ ਦੇ ਪਿੰਡ ਤਲਾਣੀਆਂ ਦਾ ਨਿਵਾਸੀ ਹੈ। ਅੱਜ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗੁਰਮੀਤ ਸਿੰਘ ਘਰ ਗਿਰਵੀ ਰੱਖ ਕੇ ਅਤੇ ਆਪਣੇ ਗਹਿਣੇ ਗਿਰਵੀ ਰੱਖ ਕੇ ਅ, ਕਰੀਬ ਚਾਲੀ ਲੱਖ ਰੁਪਇਆ ਉਸਨੇ ਇਕੱਠਾ ਕੀਤਾ ਤੇ ਉਹ ਅਮਰੀਕਾ ਦੇ ਵਿੱਚ ਰੋਜੀ ਰੋਟੀ ਕਮਾਉਣ ਲਈ ਗਿਆ ਸੀ। ਉਸ ਨੂੰ ਨਹੀਂ ਪਤਾ ਸੀ ਕਿ ਇਸ ਤਰ੍ਹਾਂ ਡੌਂਕੀ ਲਗਾਉਂਦੇ ਵਕਤ ਉਸ ਨੂੰ ਵਾਪਸ ਭਾਰਤ ਆਉਣਾ ਪਵੇਗਾ। ਅੱਜ ਉਸ ਦੇ ਪਿਤਾ ਨੇ ਅ, ਭਰੇ ਹੋਏ ਗਲੇ ਦੇ ਨਾਲ ਦੱਸਿਆ ਕਿ ਘਰ ਦਾ ਸਾਰਾ ਕੁਝ ਗਿਰਵੀ ਰੱਖ ਦਿੱਤਾ ਗਿਆ ਹੈ। ਜੋ ਗਹਿਣਾ ਗੱਟਾ ਉਹਨਾਂ ਕੋਲ ਸੀ, ਉਹ ਸਾਰਾ ਸਮਾਨ ਗਿਰਵੀ ਰੱਖਣ ਤੋਂ ਬਾਅਦ ਚਾਲੀ ਲੱਖ ਰੁਪਏ ਇਕੱਠਾ ਕਰਨ ਮਗਰੋਂ ਬੇਟੇ ਨੂੰ ਡੌਂਕੀ ਲਗਾਉਣ ਵਾਸਤੇ ਅਮਰੀਕਾ ਭੇਜਿਆ ਗਿਆ। ਡੌਂਕੀ ਦੇ ਜ਼ਰੀਏ ਜਦੋਂ ਉਸ ਦੀ ਉਤੋਂ ਹਿਰਾਸਤ ਵਿੱਚ ਲੈ ਲਿੱਤਾ ਜਾਂਦਾ ਹੈ ਤਾਂ ਉਸ ਨੂੰ ਵਾਪਸ ਪੰਜਾਬ ਅੰਮ੍ਰਿਤਸਰ ਏਅਰਪੋਰਟ ਰਾਹੀਂ ਉਸ ਨੂੰ ਘਰ ਭੇਜ ਦਿੱਤਾ ਜਾਂਦਾ ਹੈ। ਇਸ ਮੌਕੇ ਤੇ ਅ, ਇਲਾਕੇ ਦੇ ਕੌਂਸਲਰ ਵਿਸਾਖੀ ਰਾਮ ਨੇ ਅ, ਦੱਸਿਆ ਕਿ ਅ, ਗੁਰਮੀਤ ਸਿੰਘ ਜੋ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਵਾਪਸ ਆਇਆ ਹੈ, ਉਸ ਦੀ ਮਾਤਾ ਘਰਾਂ ਦੇ ਵਿੱਚ ਸਾਫ਼ ਸਫਾਈ ਦਾ ਕੰਮ ਕਰਕੇ ਆਪਣੇ ਪਰਿਵਾਰ ਦਾ ਗੁਜ਼ਰ ਬਸਰ ਕਰ ਰਹੀ ਹੈ। ਇੰਨੇ ਪਰਿਵਾਰ ਦੇ ਵਿੱਚ ਗਰੀਬੀ ਹੈ ਕਿ ਘਰ ਦੀਆਂ ਕੰਧਾਂ ਤੇ ਛੱਤਾਂ ਬਿਲਕੁਲ ਗਿਰਨ ਕਿਨਾਰੇ ਹਨ। ਛੋਟਾ ਜਿਹਾ ਬੱਚਾ ਇੱਕ ਪਰਿਵਾਰ ਵਿੱਚ ਹੈ, ਘਰਵਾਲੀ ਹੈ, ਜਿਸ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਚਾਲੀ ਲੱਖ ਰੁਪਏ ਦੀ ਅ, ਲਾਗਤ ਨਾਲ ਕਰਜ਼ਾਈ ਹੋਇਆ ਇਹ ਪਰਿਵਾਰ, ਜਿਸ ਦੇ ਵਿੱਚ ਕੌਂਸਲਰ ਵਿਸਾਖੀ ਰਾਮ ਨੇ ਏਜੰਟਾਂ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਸ ਨੂੰ ਗਲਤ ਤਰੀਕੇ ਨਾਲ ਚਾਲੀ ਲੱਖ ਰੁਪਏ ਲੈ ਕੇ ਅਮਰੀਕਾ ਦੀ ਡੋਂਕੀ ਲਗਾਉਣ ਵਾਲਿਆਂ ਦੇ ਖਿਲਾਫ ਤੁਰੰਤ ਜਿਹੜੀ ਹੈਗੀ ਆ ਉਹ ਕਾਰਵਾਈ ਕਰਨੀ ਚਾਹੀਦੀ ਹੈ।
ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਬੇਟਾ ਡਿਪੋਰਟ ਹੋ ਕੇ ਆ ਰਿਹਾ ਹੈ ਭਾਰਤ।
ਇਸ ਤਰ੍ਹਾਂ ਜੀ ਇਸ ਵਾਰੀ ਸਰਕਾਰ ਤੋਂ ਮੰਗ ਕਰਦੇ ਹਾਂ ਜਾਂ ਕੋਈ ਨੌਕਰੀ ਦਿੱਤੀ ਜਾਵੇ ਜਾਂ ਸਾਡੇ ਪੈਸੇ ਵਾਪਸ ਕਰਨ, ਏਜੰਟਾਂ ਦੇ ਖਿਲਾਫ ਕਰਨ, ਜਿਹੜੇ ਡੌਂਕੀ ਨਾਲ ਭੇਜ ਰਹੇ ਨੇ ਉਹਨਾਂ ਨੂੰ ਫੜੋ। ਇਹ ਬੇਨਤੀ ਕਰਦੇ ਹਾਂ ਇਸ ਦਾ ਬਸ।
ਹੋਰ ਅਸੀਂ ਮਰਨ
ਕਦੋਂ ਗਿਆ ਸੀ ਇਹ ਬੇਟਾ ਤੁਹਾਡਾ?
ਇਹ ਬਾਰਾਂ ਤਰੀਕ ਨੂੰ ਗਿਆ ਜੀ, ਗਿਆਰ੍ਹਵੇਂ ਮਹੀਨੇ ਵਿੱਚ।
ਓਕੇ। ਕਿੰਨੇ ਪੈਸੇ ਲੱਗ ਗਏ ਸੀ?
ਚਾਲੀ ਲੱਖ ਰੁਪਇਆ ਜੀ।
ਅਹ ਪਹਿਲਾਂ ਕਿਹੜੀ ਕੰਟਰੀ ਕਹਿ ਕੇ ਭੇਜਿਆ ਗਿਆ ਸੀ ਉੱਥੇ?
ਇਹ ਕਹਿੰਦੇ ਵੀ ਰਸਤੇ ਵਿੱਚ ਪਤਾ ਨਹੀਂ ਕਿਹੜੀ ਕਿਹੜੀ ਕੰਟਰੀ, ਮੈਨੂੰ ਤਾਂ ਪਤਾ ਨਹੀਂ, ਨਾਲ ਆਪਾਂ ਨੂੰ ਦਿੱਲੀ ਚੜਾ ਕੇ ਆਇਆ ਬਸ, ਸਾਨੂੰ ਪਤਾ ਨਹੀਂ ਕਿੱਥੇ ਭੇਜਿਆ ਕਿੱਥੇ ਨਹੀਂ ਕਰਿਆ।
ਕਿੰਨੇ ਕੁ ਲੱਖ ਰੁਪਏ ਲੱਗਿਆ?
ਚਾਲੀ ਲੱਖ ਰੁਪਇਆ ਜੀ।
ਕਿੱਥੇ ਦਾ ਏਜੰਟ ਸੀ, ਕੁਝ ਪਤਾ ਲੱਗਿਆ?
ਇਹ ਮੈਨੂੰ ਨਹੀਂ ਪਤਾ ਜੀ, ਇਹਦੇ ਮੁੰਡੇ ਨੂੰ ਪਤਾ ਹੋਊਗਾ, ਮੁੰਡਾ ਦੱਸੂਗਾ ਆ ਕੇ।
ਉਹ ਤੇ ਮੁੰਡੇ ਨੂੰ
ਆਖਰੀ ਵਾਰ ਕਦੋਂ ਗੱਲ ਹੋਈ ਸੀ?
ਬਸ ਬਾਈ ਤਰੀਕ ਨੂੰ ਹੋਈ ਹੈ, ਬਾਈ ਹੋਈ ਨੂੰ ਰਾਤ ਨੂੰ।
ਜਦੋਂ ਕੰਧ ਟੱਪਿਆ, ਜਦੋਂ ਫੜਿਆ ਗਿਆ ਬਸ।
ਹਾਂ, ਕੰਧ ਟੱਪਿਆ ਬਸ।
ਉਸ ਤੋਂ ਬਾਅਦ ਨਹੀਂ ਗੱਲ?
ਨਾ ਜੀ, ਉਸ ਤੋਂ ਬਾਅਦ ਕੋਈ ਨਹੀਂ ਆਈ।
ਤੜਪ ਕੇ ਮਰ ਗਿਆ।
ਕੋਈ ਕਰਜ਼ਾ ਕੁਰਜ਼ਾ ਵੀ ਲਿਆ ਸੀ?
ਕਰਜ਼ਾ ਬਥੇਰਾ ਲਿਆ ਜੀ ਲੋਕਾਂ ਨੇ, ਇਹ ਕਰਜ਼ਾ ਗਿਰਵੀ ਰੱਖਿਆ ਸਾਰਾ ਮਕਾਨ ਵੀ, ਕੋਈ ਚੀਜ਼ ਨਹੀਂ ਸਾਡੇ ਕੋਲ ਰਹੀ। ਆਪ ਗਰੀਬਾਂ ਨੂੰ ਦਿਹਾੜੀ ਕਰ ਰਹੇ, ਮੈਂ ਵੀ ਕਰਨ ਜੋਗਾ ਨਹੀਂ ਆਇਆ, ਨਾ ਇਹ ਕਰਨ ਜੋਗੀ ਕੋਈ।
ਸਾਡੀ ਤਾਂ ਨਹੀਂ ਸੀ ਟੁੱਟ ਗਈ।
ਹਾਂ।
ਬਾਰਾਂ ਤਰੀਕ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਕਿ ਯੂਐਸ ਪਹੁੰਚੇ ਸੀ। ਸੋ ਬੇਟੀ ਵੀ ਹੈ ਕਿ ਗੁੜੀਆ। ਇਹ ਗਰੀਬ ਪਰਿਵਾਰ ਹੈ, ਕਿਉਂਕਿ ਅੱਜ ਜਦੋਂ ਇਹਨਾਂ ਕੋਲੋਂ ਬੁਲਾਇਆ ਜਾ ਰਿਹਾ ਤੇ ਇਹਨਾਂ ਕੋਲੋਂ ਬੋਲਿਆ ਵੀ ਨਹੀਂ ਜਾ ਰਿਹਾ ਸੀ। ਤੋਂ ਅਸੀਂ ਸਰਕਾਰ ਮੂਹਰੇ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ। ਜਿਹੜਾ ਵੀ ਇਹ ਮਕਾਨ ਨੇ ਜਿੰਨੇ ਵੀ ਆਏ, ਇਹ ਸਾਰੇ ਕੀਮਤੀ ਇਹਨਾਂ ਨੇ ਗਹਿਣੇ ਰੱਖੇ ਹੋਏ ਨੇ ਤੇ ਜਿਹੜੀ ਇਹਨਾਂ ਦੀ ਬੇਟੇ ਦੀ ਮਾਤਾ ਹੈ, ਉਹ ਵੀ ਕਿਸੇ ਦੇ ਘਰੇ ਜਾ ਕੇ ਅੱਜ ਪੋਚਾ ਲਾ ਰਹੀ ਸੀ। ਤੁਸੀਂ ਸਰ ਵੇਖ ਹੀ ਲਿਆ ਮੌਕੇ ਤੇ, ਜਦੋਂ ਆਪਾਂ ਗਏ ਹਾਂ ਕਿਸੇ ਦੇ ਘਰੇ ਤਾਂ ਉਹ ਪੋਚਾ ਲਾ ਰਹੇ ਸੀ। ਸਰਕਾਰ ਮੂਹਰੇ ਮੰਗ ਕਰਦੇ ਹਾਂ ਕਿ ਇਹਨਾਂ ਦਾ ਜਾਂ ਤਾਂ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ ਔਰ ਜਾਂ ਜਿਨ੍ਹਾਂ ਦਾ ਕੋਈ ਪੈਸਾ ਲੱਗਿਆ ਹੈ, ਤਾਂ ਅਸੀਂ ਸਰਕਾਰ ਮੂਹਰੇ ਮੰਗ ਕਰਦੇ ਹਾਂ ਕਿ ਜਾਂ ਉਹ ਏਜੰਟ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਸੋ ਸਾਡੀ ਇੰਨੀ ਕੁ ਬੇਨਤੀ ਕਬੂਲ ਕਰੋ। ਇਹ ਗਰੀਬ ਪਰਿਵਾਰ ਹੈ। ਇਹ ਬਹੁਤ ਮੇਰੇ ਮੇਰੇ ਚਾਚਾ ਜੀ ਨੇ ਔਰ ਮੇਰੀ ਚਾਚੀ ਹੈ, ਇਹ ਸਾਡਾ ਭਤੀਜਾ ਹੈ। ਤੋਂ ਸਰਕਾਰ ਮੂਹਰੇ ਅਸੀਂ ਇਹੀ ਮੰਗ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।